ਕੀ ਪਤਾ ਉਹਨੇ ਨਾਲ ਜਾਣਾ ਕਿ ਨਹੀਂ ਜਾਣਾ, ਤੁਹਾਨੂੰ ਵੀ ਗੱਲਾਂ ਸੁਣਨ ਦੀ ਆਦਤ ਪਈ ਆ।
ਉਹ ਰਮਨ ਚੱਲ ਜੂਗਾ, ਪੁੱਛਣ ਚ ਕੀ ਹਰਜ ਵਾ?
ਜਾਓ ਪੁੱਛ ਲਓ ਫਿਰ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਮੇਰੀ ਗੱਲ ਸੁਣੋ, ਕੱਲ ਬੇਇੱਜ਼ਤੀ ਥੋੜੀ ਹੋਈ ਸੀ? ਕਿੱਦਾਂ ਉਹ ਬੋਲੇ ਸੀ, ਕਹਿੰਦੇ ਸੀ ਵੀ ਨਾ ਮਰਜ਼ੀ ਆਪਾਂ ਆਪਣੀ ਕਰਨੀ ਆ, ਪਹਿਲਾਂ ਸੱਦ ਕੇ ਬਹਿ ਗਏ।
ਮੈਂ ਤੈਨੂੰ ਕਹਿਣ ਡਿਆ ਵਾਂ ਵੀ ਮੈਨੂੰ ਜਾ ਲੈਣ ਦੇ, ਠੀਕ ਆ ਨਾ? ਤੇਰਾ ਤੇ ਕੰਮ ਹੀ ਇਹੋ ਰਹਿਣਾ ਵਾ।
ਮੈਂ ਤੁਹਾਨੂੰ ਕਹਿੰਦੀ ਨਹੀਂ ਜਾਣਾ, ਚੁੱਪ ਕਰਕੇ ਤੇ ਬਹਿ ਜਾਓ ਇੱਥੇ, ਠੀਕ ਵਾ ਨਾ?
ਤੂੰ ਹਟਣਾ ਵਾ ਕਿ ਨਹੀਂ ਹਟਣਾ?
ਕਹਿੰਦੇ ਅੰਦਰ ਬੋਲਣ ਡੇ ਲਵਲੀ ਤੇ ਆ ਵੇਖਾਂ ਆ ਗਿਆ।
ਚਲੋ ਚੱਲੀਏ ਡੈਡੀ ਜੀ। ਬੈਠੋ।
ਲਵਲੀ, ਅੰਦਰ ਕੀ ਗੱਲ ਹੋਈ ਪੁੱਤ?
ਉਹ ਕੋਈ ਗੱਲ ਨਹੀਂ ਹੋਈ।
ਜੇ ਚਪੇੜ ਵੱਜੀ ਆ ਨਾ, ਉਹ ਵੀ ਤੇਰਾ ਕਰਕੇ ਵੱਜੀ ਆ, ਠੀਕ ਵਾ ਨਾ? ਜੇ ਤੇਰਾ ਸਿਆਪਾ ਵਿਆਹ ਨਾ ਨਾ ਹੁੰਦਾ ਕੋਈ ਵਿੱਚ ਤੇ ਮੇਰੇ ਨਾਲ ਵਾਲਾ ਕੰਮ ਨਾ ਹੁੰਦਾ। ਤੇ ਇਹ ਗੱਲ ਇੱਕ ਮੇਰੀ ਸੁਣ ਲਾ ਹੋਰ, ਜੇ ਤੇ ਵਿਆਹ ਕਰਾਉਣਾ ਨਾ ਤੇ ਚੁੱਪ ਕਰਕੇ ਕਰਾ ਲਾ, ਠੀਕ ਵਾ ਨਾ? ਹੋਰ ਨਾ ਹੋਵੇ ਘਰ ਦੇ ਵਿੱਚ ਹੋਰ ਕੁਝ ਹੋ ਜੇ।
ਪਤਾ ਚੱਲਿਆ ਨਹੀਂ ਆ ਲੱਗੀ ਦਾ।
ਗੱਲਬਾਤ ਕੋਈ ਰੱਖੋ ਤੁਸੀਂ ਸਮਾਨ ਅੰਦਰ।
ਚੱਲ ਤੁਸੀਂ ਤੇ ਮਾਰ ਦਿੱਤੀ, ਕੋਈ ਗੱਲ ਨਹੀਂ, ਪਰ ਚੰਗੀ ਤਾਂ ਤੁਸੀਂ ਵੀ ਨਹੀਂ ਕੀਤੀ ਨਾ। ਤੇ ਆਹ ਜਿਹੜੀ ਭੈਣ ਤੁਹਾਡੀ ਹੈ ਜਿਹਨੂੰ ਘਰ ਛੱਡ ਕੇ ਗਏ ਸੀ, ਇਹਨੇ ਕਿਹੜੀ ਘੱਟ ਕੀਤੀ ਆ?